ਫੇਸਬੁੱਕ ਤੇ ਕੰਟੈਕਟ ਕੀਤਾ ਕਿਸੇ ਲੜਕੀ ਨੇ, ਸੁਨੈਨਾ ਗੁਪਤਾ ਨੇ, ਵੀ ਮੈਂ ਕੋਈ ਪ੍ਰਾਪਰਟੀ ਖਰੀਦਣੀ ਹੈ ਚੰਡੀਗੜ੍ਹ ਦੇ ਵਿੱਚ, ਵੀ ਤੁਸੀਂ ਮੇਰੀ ਹੈਲਪ ਕਰੋ। ਇਹ ਕਹਿੰਦੇ ਵੀ ਮੈਂ ਪ੍ਰਾਪਰਟੀ ਡੀਲਿੰਗ ਦਾ ਹੁਣ ਕੰਮ ਨਹੀਂ ਕਰਦਾ। ਉਸ ਤੋਂ ਬਾਅਦ ਉਸੇ ਲੜਕੀ ਨੇ ਇਹਨੂੰ ਟੈਲੀਗ੍ਰਾਮ ਤੇ ਕੰਟੈਕਟ ਕੀਤਾ ਵੀ ਸਾਡੀ ਇੱਕ ਇਨਵੈਸਟਮੈਂਟ ਕੰਪਨੀ ਹੈ ਐਡਮਿਰਲ ਮਾਰਕੀਟਿੰਗ ਗਲੋਬਲ ਲਿਮਟਿਡ, ਵੀ ਤੁਸੀਂ ਇਹਦੇ ਵਿੱਚ ਇਨਵੈਸਟਮੈਂਟ ਕਰੋ, ਤੁਹਾਨੂੰ ਕਈ ਗੁਣਾ ਜ਼ਿਆਦਾ ਇਹਦੇ ਵਿੱਚ ਪ੍ਰੋਫਿਟ ਮਿਲੂਗਾ। ਤੇ ਜਦੋਂ ਇਹਨੇ ਚਾਹਿਆ ਵੀ ਮੈਂ ਪ੍ਰੋਫਿਟ ਨੂੰ ਵਿਡਰਾਅ ਕਰਕੇ ਆਪਣੇ ਅਕਾਊਂਟ 'ਚ ਆਵਾਂ, ਤਾਂ ਉਹਨਾਂ ਨੇ ਇਹ ਡਿਮਾਂਡ ਕੀਤੀ ਵੀ ਤੁਹਾਡਾ ਇਹਦਾ ਟੈਕਸ ਲੱਗੂਗਾ 24 ਲੱਖ ਰੁਪਏ। ਇਹਨੇ ਉਹ 24 ਲੱਖ ਵੀ ਜਮ੍ਹਾਂ ਕਰਵਾਤਾ। ਉਹਦੀ ਫੀਸ ਹੈਗੀ ਆ 1 ਲੱਖ ਡਾਲਰ, ਕਰੀਬ 80 ਲੱਖ ਰੁਪਏ, ਤੇ ਉਹ ਵੀ ਇਹਨੇ ਜਮ੍ਹਾਂ ਕਰਵਾਤਾ। ਇਹਨੇ ਸਾਰਾ ਕੁੱਲ 3,72,84,000 ਰੁਪਇਆ ਉਹਨਾਂ ਨੂੰ ਜਮ੍ਹਾਂ ਕਰਵਾਤਾ, ਪਰ ਇਹਦੇ ਪੈਸੇ ਆਪਣੇ ਅਕਾਊਂਟ 'ਚ ਟ੍ਰਾਂਸਫਰ ਹੋਏ ਨਹੀਂ ਹੈਗੇ। ਕਿਸੇ ਲਾਲਚ ਵਿੱਚ ਨਹੀਂ ਹੋਣਾ ਚਾਹੀਦਾ। ਹੁਣ ਉਹਨਾਂ ਨੇ ਇਹਨੇ 40,000 ਜਮ੍ਹਾਂ ਕਰਵਾਇਆ ਤੇ ਉਹਨਾਂ ਨੇ 10 ਤਰੀਕ ਨੂੰ ਸਿਰਫ 3 ਦਿਨਾਂ ਦੇ ਵਿੱਚ ਵਿੱਚ 4000 ਦਾ ਉਹਨੂੰ ਪ੍ਰੋਫਿਟ ਹੋ ਗਿਆ। ਉਹ ਬੰਦਾ ਵਿਸ਼ਵਾਸ 'ਚ ਆ ਗਿਆ ਤੇ ਉਹਦੇ ਨਾਲ ਹੀ ਉਹ 40,000 ਤੋਂ ਕੰਮ ਸ਼ੁਰੂ ਹੋ ਕੇ ਦੇਖੋ ਕਿੱਡੀ ਵੱਡੀ ਠੱਗੀ ਵੱਜ ਗਈ ਹੈ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਸੋਸ਼ਲ ਮੀਡੀਆ ਤੇ ਅਕਸਰ ਧੋਖਾਧੜੀ ਦੇ ਕਾਫੀ ਮਾਮਲੇ ਸਾਹਮਣੇ ਆਉਂਦੇ ਨੇ। ਅਜਿਹਾ ਹੀ ਇੱਕ ਮਾਮਲਾ ਮਾਛੀਵਾੜਾ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਨੂੰ, ਇੱਕ ਕਿਸਾਨ ਨੂੰ ਕਿਹਾ ਜਾ ਰਿਹਾ ਕਿ ਇੱਕ ਲੜਕੀ ਦੇ ਵੱਲੋਂ ਟੈਲੀਗ੍ਰਾਮ ਦੇ ਉੱਤੇ ਮੈਸੇਜ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਇਹ ਲਾਲਚ ਦੇ ਦਿੱਤਾ ਜਾਂਦਾ ਹੈ ਕਿ ਫੋਰੈਕਸ ਟ੍ਰੇਡਿੰਗ ਦੇ ਵਿੱਚ ਤੁਹਾਡਾ ਪੈਸਾ ਜਿਹੜਾ ਹੈ ਉਹ ਲਗਾਇਆ ਜਾਵੇਗਾ। ਉਸ ਦਾ ਲਾਲਚ ਦੇ ਕੇ, ਵਿਦੇਸ਼ੀ ਮੁਦਰਾ ਦਾ ਲਾਲਚ ਦੇ ਕੇ ਉਸ ਦੇ ਕੋਲੋਂ ਕਰੀਬ 4 ਕਰੋੜ ਦੇ ਨੀਅਰ ਅਬਾਊਟ ਜਿਹੜੇ ਪੈਸੇ ਨੇ ਉਹ ਠੱਗ ਲਿੱਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਅਕਾਊਂਟ ਫਰੀਜ਼ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਵਿਅਕਤੀ ਦੇ ਵੱਲੋਂ ਸਾਈਬਰ ਕ੍ਰਾਈਮ ਖੰਨਾ ਦੇ ਵਿੱਚ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਉਸ ਦੇ ਉੱਤੇ ਕਾਰਵਾਈ ਵੀ ਹੋ ਜਾਂਦੀ ਹੈ। ਗੱਲਬਾਤ ਕਰਾਂਗੇ ਡੀਐਸਪੀ ਜਿਹੜੇ ਨੇ ਸਾਈਬਰ ਕ੍ਰਾਈਮ ਦੇ ਕਰਮਜੀਤ ਸਿੰਘ ਗਰੇਵਾਲ, ਉਹਨਾਂ ਦਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ। ਅਕਸਰ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਠੱਗੀ ਦਾ ਸ਼ਿਕਾਰ ਹੁੰਦੇ ਨੇ, ਉਸ ਨੂੰ ਲੈ ਕੇ ਸਮੇਂ-ਸਮੇਂ ਦੇ ਉੱਤੇ ਸਾਈਬਰ ਕ੍ਰਾਈਮ ਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੈਂਪ ਲਗਾ ਕੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ ਕਿ ਤੁਸੀਂ ਕਿਤੇ ਠੱਗੀ ਦਾ ਸ਼ਿਕਾਰ ਨਾ ਹੋ ਜਾਇਓ, ਜਾਂ ਜੇ ਤੁਸੀਂ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਹੋ ਤਾਂ ਉਸ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ ਹੈ, ਕਿਸ ਤਰ੍ਹਾਂ ਉਸ ਤੋਂ ਬਚ ਸਕਦੇ ਹੋ। ਗੱਲਬਾਤ ਕਰ ਲੈਂਦੇ ਹਾਂ, ਸਾਰਾ ਮਾਮਲਾ ਕੀ ਹੈ।
ਇਹ ਸੰਜੀਵ ਪਾਂਧੀ ਨੇ, ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ। ਇਹਨਾਂ ਨੂੰ ਫੇਸਬੁੱਕ ਤੇ ਕੰਟੈਕਟ ਕੀਤਾ ਕਿਸੇ ਲੜਕੀ ਨੇ, ਸੁਨੈਨਾ ਗੁਪਤਾ ਨੇ, ਵੀ ਮੈਂ ਕੋਈ ਪ੍ਰਾਪਰਟੀ ਖਰੀਦਣੀ ਹੈ ਚੰਡੀਗੜ੍ਹ ਦੇ ਵਿੱਚ, ਵੀ ਤੁਸੀਂ ਮੇਰੀ ਹੈਲਪ ਕਰੋ। ਇਹ ਕਹਿੰਦੇ ਵੀ ਮੈਂ ਪ੍ਰਾਪਰਟੀ ਡੀਲਿੰਗ ਦਾ ਹੁਣ ਕੰਮ ਨਹੀਂ ਕਰਦਾ। ਉਸ ਤੋਂ ਬਾਅਦ ਉਸੇ ਲੜਕੀ ਨੇ ਇਹਨੂੰ ਟੈਲੀਗ੍ਰਾਮ ਤੇ ਕੰਟੈਕਟ ਕੀਤਾ ਵੀ ਸਾਡੀ ਇੱਕ ਇਨਵੈਸਟਮੈਂਟ ਕੰਪਨੀ ਹੈ ਐਡਮਿਰਲ ਮਾਰਕੀਟਿੰਗ ਗਲੋਬਲ ਲਿਮਟਿਡ, ਵੀ ਤੁਸੀਂ ਇਹਦੇ ਵਿੱਚ ਇਨਵੈਸਟਮੈਂਟ ਕਰੋ, ਤੁਹਾਨੂੰ ਕਈ ਗੁਣਾ ਜ਼ਿਆਦਾ ਇਹਦੇ ਵਿੱਚ ਪ੍ਰੋਫਿਟ ਮਿਲੂਗਾ। ਤਾਂ ਜਿਹੜੇ ਸੰਜੀਵ ਪਾਂਧੀ ਨੇ ਪਹਿਲੀ ਵਾਰ 3 7/9/2024 ਨੂੰ 40,000 ਰੁਪਇਆ ਜਮ੍ਹਾਂ ਕਰਵਾਇਆ ਤੇ 10/7 ਨੂੰ ਉਹਦੇ ਅਕਾਊਂਟ ਵਿੱਚ 4663 ਰੁਪਏ ਦਾ ਪ੍ਰੋਫਿਟ ਦਿਖਿਆ। ਫਿਰ ਉਹਨੂੰ ਉਹਦਾ ਵਿਸ਼ਵਾਸ ਹੋ ਗਿਆ। ਫਿਰ ਇਹ ਡਿਫਰੈਂਟ ਡਿਫਰੈਂਟ ਡੇਟਸ ਤੇ ਇਨਵੈਸਟਮੈਂਟ ਕਰਦਾ ਰਿਹਾ ਤੇ ਇਹਨੇ 18/12/24 ਤੱਕ 1 ਕਰੋੜ 4,44,000 ਰੁਪਏ ਇਨਵੈਸਟ ਕਰਤੇ ਤੇ ਇਹਦਾ ਟ੍ਰੇਡਿੰਗ ਦੇ ਵਿੱਚ ਬੈਲੈਂਸ ਹੋ ਰਿਹਾ ਸੀ 3,66,000 ਦੇ ਕਰੀਬ, ਯਾਨੀ ਉਹਨੂੰ ਕਰੀਬ 2 ਕਰੋੜ ਦਾ ਪ੍ਰੋਫਿਟ ਦਿਖਿਆ। ਤੇ ਜਦੋਂ ਇਹਨੇ ਚਾਹਿਆ ਵੀ ਮੈਂ ਪ੍ਰੋਫਿਟ ਨੂੰ ਵਿਡਰਾਅ ਕਰਕੇ ਆਪਣੇ ਅਕਾਊਂਟ 'ਚ ਆਵਾਂ, ਤਾਂ ਉਹਨਾਂ ਨੇ ਇਹ ਡਿਮਾਂਡ ਕੀਤੀ ਵੀ ਤੁਹਾਡਾ ਇਹਦਾ ਟੈਕਸ ਲੱਗੂਗਾ 24 ਲੱਖ ਰੁਪਏ। ਇਹਨੇ ਉਹ 24 ਲੱਖ ਵੀ ਜਮ੍ਹਾਂ ਕਰਵਾਤਾ। ਤੇ ਫਿਰ ਉਹਨਾਂ ਨੇ ਉਸ ਲੜਕੀ ਨੇ ਡਿਮਾਂਡ ਕੀਤੀ, ਕੰਪਨੀ ਵੱਲੋਂ ਡਿਮਾਂਡ ਹੋਈ ਵੀ ਤੁਹਾਡਾ ਇਹ ਪ੍ਰੀਮੀਅਮ ਅਕਾਊਂਟ ਹੈ, 1 ਕਰੋੜ ਤੋਂ ਉੱਪਰ ਦਾ ਅਮਾਉਂਟ ਆ, ਤੁਹਾਨੂੰ ਪ੍ਰੀਮੀਅਮ ਮੈਂਬਰ ਬਣਨਾ ਪੈਣਾ। ਉਹਦੀ ਫੀਸ ਹੈਗੀ ਆ 1 ਲੱਖ ਡਾਲਰ, ਕਰੀਬ 80 ਲੱਖ ਰੁਪਏ। ਤੇ ਉਹ ਵੀ ਇਹਨੇ ਜਮ੍ਹਾਂ ਕਰਵਾਤਾ। ਇਹਨੇ ਸਾਰਾ ਕੁੱਲ 3 ਕਰੋੜ 72 ਲੱਖ 84 ਹਜ਼ਾਰ ਰੁਪਇਆ ਉਹਨਾਂ ਨੂੰ ਜਮ੍ਹਾਂ ਕਰਵਾਤਾ, ਪਰ ਇਹਦੇ ਪੈਸੇ ਆਪਣੇ ਅਕਾਊਂਟ 'ਚ ਟ੍ਰਾਂਸਫਰ ਹੋਏ ਨਹੀਂ ਹੈਗੇ, ਆਨਾਕਾਨੀ ਕਰਦੇ ਸੀ। ਇਹਨੂੰ ਡਾਊਟ ਹੋਇਆ ਤੇ ਇਹਨੇ ਕੰਪਲੇਂਟ ਕੀਤੀ 19/30 ਤੇ, ਤੇ ਉਹਦੇ ਤੇ ਅਸੀਂ FIR register ਕੀਤੀ ਹੈ 318(4, ਜਿਹੜੀ ਪਹਿਲਾਂ 420 ਹੁੰਦੀ ਸੀਗੀ IPC, ਤੇ IT act ਦੀਆਂ ਧਾਰਾਵਾਂ ਨੇ, ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਹੈ ਕੀ ਸਰ, ਇਹ ਕੰਮ ਕੀ ਕਰਦਾ ਬੰਦਾ ਜਿਹੜਾ ਇਹ?
ਇਹ ਖੇਤੀਬਾੜੀ ਦਾ ਕੰਮ ਕਰਦਾ ਸੀ, ਇਹ ਦੱਸਦਾ ਹੈ।
ਸਰ, ਕੋਈ ਪਤਾ ਲੱਗਿਆ ਵੀ ਕਿੱਥੋਂ ਇੰਨੇ ਪੈਸੇ ਲੈ ਕੇ ਆਏ ਨੇ, 3-4 ਕਰੋੜ ਰੁਪਏ ਨੇ?
ਇਹ ਤਾਂ ਹੁਣ ਫਰਦਰ ਇਨਵੈਸਟੀਗੇਸ਼ਨ ਚੱਲੂਗੀ, ਇਹ ਸਾਰਾ ਕਲੀਅਰ ਹੋਊਗਾ ਵੀ ਕਿੱਥੋਂ ਕਿ ਉਹਦਾ ਸੋਰਸ ਆਫ ਮਨੀ ਕੀ ਸੀ ਤੇ ਮਨੀ ਦਾ ਰੂਟ ਕੀ ਹੈ, ਕਿੱਧਰ ਨੂੰ ਗਏ ਨੇ, ਕਿਤੇ ਵਿਡਰਾਅ ਹੋਏ ਨੇ। ਉਹ ਅੱਗੇ ਅਸੀਂ ਉਹਦਾ ਫਰੀਜ਼ਿੰਗ ਵਗੈਰਾ ਦਾ ਕੰਮ ਕਰ ਰਹੇ ਹਾਂ, ਉਹਨਾਂ ਦਾ ਮਨੀ ਟ੍ਰੇਲ ਤੇ ਕੰਮ ਚੱਲ ਰਿਹਾ।
ਤੇ ਇਹ ਜੀ ਕੋਈ ਹੋਰ ਵੀ ਕੰਪਲੇਂਟ ਆਈ ਹੈ ਸਰ?
ਨਹੀਂ, ਫਿਲਹਾਲ ਤਾਂ ਇਹ ਜੀ ਇੱਕੋ ਕੰਪਲੇਂਟ ਆਈ ਸੀ।
ਤੇ ਬਾਕੀ ਕੀ ਮੈਸੇਜ ਦੇਣਾ ਚਾਹੋਗੇ
ਵੀ ਜਿਹੜੇ ਇਹੋ ਜਿਹੇ ਠੱਗਾਂ ਤੋਂ ਰੋਜ਼ ਲੋਕਾਂ ਦੀ ਠੱਗੀ ਵੱਜਦੀ ਹੈ?
ਇਹ ਜਿਹੜੇ ਫੇਸਬੁੱਕ ਤੇ ਜਿਹੜੀਆਂ ਐਡਸ ਆਉਂਦੀਆਂ ਨੇ ਹਮੇਸ਼ਾ ਪੈਸੇ ਲੱਗ ਕੇ, ਉਹਦੇ ਵਿੱਚ ਉਹ ਆਪਣੇ ਐਡ ਦੇ ਉੱਤੇ ਕਿਸੇ ਤੇ ਯਕੀਨ ਨਹੀਂ ਕਰਨਾ ਚਾਹੀਦਾ। ਜਿਹੜੇ ਅਨਨੋਨ ਬੰਦੇ ਜਿਹਨਾਂ ਨੂੰ ਫਿਜ਼ੀਕਲੀ ਜਾਂ ਪਰਸਨਲੀ ਆਪਾਂ ਨਹੀਂ ਜਾਣਦੇ, ਕਿਸੇ ਲਾਲਚ ਵਿੱਚ ਨਹੀਂ ਆਉਣਾ ਚਾਹੀਦਾ। ਹੁਣ ਉਹਨਾਂ ਨੇ ਇਹਨੇ 40,000 ਜਮ੍ਹਾਂ ਕਰਵਾਇਆ ਤੇ ਉਹਨਾਂ ਨੇ 10 ਤਰੀਕ ਨੂੰ ਸਿਰਫ 3 ਦਿਨਾਂ ਦੇ ਵਿੱਚ ਵਿੱਚ 4000 ਦਾ ਉਹਨੂੰ ਪ੍ਰੋਫਿਟ ਹੋ ਗਿਆ। ਉਹ ਬੰਦਾ ਵਿਸ਼ਵਾਸ 'ਚ ਆ ਗਿਆ ਤੇ ਉਸ ਦੇ ਨਾਲ ਹੀ ਉਹ 40,000 ਤੋਂ ਕੰਮ ਸ਼ੁਰੂ ਹੋ ਕੇ ਦੇਖੋ ਕਿੱਡੀ ਵੱਡੀ ਠੱਗੀ ਵੱਜ ਗਈ ਹੈ। ਇਹ ਤੇ ਜਿਹੜੇ ਅਨਨੋਨ ਹੈਗੇ ਨੇ ਲਿੰਕ ਕੰਪਨੀਆਂ ਜਾਂ ਜਿਹੜੇ ਟੈਲੀਗ੍ਰਾਮ ਤੋਂ ਜਿਨ੍ਹਾਂ ਨੂੰ ਆਪਾਂ ਟਰੈਕ ਕਰਨਾ ਕਾਫੀ ਮੁਸ਼ਕਲ ਹੈ, ਉਹਨਾਂ ਉੱਤੇ ਬਿਲਕੁਲ ਵੀ ਯਕੀਨ ਨਹੀਂ ਕਰਨਾ ਚਾਹੀਦਾ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਡੀਐਸਪੀ ਕਰਮਜੀਤ ਸਿੰਘ ਗਰੇਵਾਲ ਜਿਹੜੇ ਨੇ ਸਾਈਬਰ ਕ੍ਰਾਈਮ ਦੇ, ਉਹਨਾਂ ਦਾ ਕਹਿਣਾ ਹੈ ਕਿ ਸ਼ਿਕਾਇਤਕਰਤਾ ਦੇ ਵੱਲੋਂ ਸਾਨੂੰ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਤੇ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ ਕਿ ਕੌਣ ਉਹ ਲੜਕੀ ਸੀ ਜਿਸ ਦੇ ਵੱਲੋਂ ਧੋਖਾਧੜੀ ਜਿਹੜੀ ਹੈ, ਕਰੋੜਾਂ ਰੁਪਏ ਦੀ ਧੋਖਾਧੜੀ ਕੀਤੀ ਗਈ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।